ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਸੰਗਤ ਨੂੰ ਕਿ ਸਭ ਨੂੰ ਜੋ ਸੁਝਾਅ ਦੇਣ ਵਾਸਤੇ ਆਪਾਂ ਬੇਨਤੀ ਕਰਦੇ ਹਾਂ, ਤੇ ਮੈਂ ਜੋ ਨਾਭੀ ਪੰਚਕਰਮ ਹੈ ਸਾਧ ਸੰਗਤ ਜੀ, ਫਿਲੌਰ ਵਾਲੇ ਵੀਰਾਂ ਵੱਲੋਂ ਬੜੇ ਸੋਹਣੇ ਸੁਚੱਜੇ ਢੰਗ ਦੇ ਨਾਲ ਤਿਆਰ ਕੀਤੀ ਗਈ ਹੈ। ਸੋ ਇਹਨੂੰ ਮੈਨੂੰ ਵਰਤਦੇ ਨੂੰ ਤਕਰੀਬਨ ਚਾਰ ਪੰਜ ਮਹੀਨੇ ਹੋ ਗਏ ਤੇ ਤਕਰੀਬਨ ਰੇਟ ਹੈ ਜਿਹੜਾ ਸਾਢੇ ਕੁ ਪੰਦਰਾਂ ਸੌ ਰੁਪਈਆ ਇਹਦੀ ਮਹੀ- ਤਕਰੀਬਨ ਰੇਟ ਹੈ। ਚਾਰ ਸਾਢੇ ਤਿੰਨ ਮਹੀਨੇ ਹੀ ਚੱਲਦੀ ਹੈ ਤੇ ਸਵੇਰ ਸ਼ਾਮ ਧੁੰਨੀ ਦੇ ਵਿੱਚ ਆਪਾਂ ਪਾਉਣੀ ਹੁੰਦੀ ਹੈ, ਜਿਹਨੂੰ ਪਾਉਣ ਦੇ ਨਾਲ ਸਾਡੇ ਸਰੀਰ ਦੀਆਂ ਅਨੇਕਾਂ ਬਿਮਾਰੀਆਂ ਖਤਮ ਹੁੰਦੀਆਂ ਨੇ। ਕਿਉਂਕਿ ਮੈਂ ਆਪਣੇ ਸਰੀਰ ਦਾ, ਮੇਰਾ ਪਹਿਲੀ ਗੱਲ ਵਜਨ ਕਿਤੇ ਘਟ ਹੀ ਨਹੀਂ ਰਿਹਾ ਸੀ, ਦੂਸਰਾ ਪੱਖ ਮੇਰਾ ਸੋਲਾਂ ਕਿਲੋ ਵਜਨ ਵੀ ਘਟ ਗਿਆ ਤੇ ਖੂਨ ਗਾੜਾ ਸੀ ਮੇਰਾ, ਬਲੱਡ ਪ੍ਰੈਸ਼ਰ ਬਹੁਤ ਵੱਧਦਾ ਸੀ, ਉਹ ਵੀ ਖੂਨ ਗਾੜਾ ਵੀ ਸ਼ਾਇਦ ਠੀਕ ਹੋ ਗਿਆ ਤੇ ਖੂਨ ਗਾੜਾ ਸੀ ਜਿਹੜਾ ਉਹ ਵੀ ਸੈੱਟ ਹੋ ਗਿਆ। ਤੇ ਬਾਕੀ ਦਾ ਗਲੇ ਦੀ ਆਵਾਜ਼ ਬੋਝ ਤੋਂ ਲੈ ਕੇ ਤੇਜ਼ਾਬ ਵਗੈਰਾ ਬਹੁਤ ਬਣਦਾ ਸੀ, ਉਹ ਵੀ ਬਣਨੋਂ ਹਟ ਗਿਆ ਜੀ। ਮੈਨੂੰ ਤਕਰੀਬਨ ਬਹੁਤ ਸਾਰੀਆਂ ਬਿਮਾਰੀਆਂ ਮੇਰੀਆਂ ਇਸ ਪਾਉਣ ਦੇ ਨਾਲ ਠੀਕ ਹੋਈਆਂ ਨੇ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਕਈ ਵਾਰ ਅੱਜ ਆਪਾਂ ਸਮਾਜ ਵਿੱਚ ਦੇਖਦੇ ਨਾ, ਸੰਸਾਰ ਵਿੱਚ ਵੇਖਦੇ ਵੀ ਨਕਲੀ ਚੀਜ਼ ਬਹੁਤ ਹੁੰਦੀ ਆ, ਅਸਲੀ ਦੇ ਨਾਲ ਨਕਲੀ ਕਰਨੀ। ਜਿਵੇਂ ਸੋਨਾ ਇੱਕ ਅਸਲੀ, ਉਹਦਾ ਰੇਟ ਕੀ ਹੁੰਦਾ ਹੈ? ਬਾਹਠ ਡੇਢ ਹਜ਼ਾਰ ਤੋਲੇ ਦਾ। ਇੱਕ ਨਕਲੀ ਸੋਨਾ ਹੁੰਦਾ ਹੈ, ਉਹ ਤਕਰੀਬਨ ਆਪਾਂ ਨੂੰ ਦੋ ਚਾਰ ਸੌ ਰੁਪਏ ਦੀ ਵਧੀਆ ਕੋਈ ਨਾ ਕੋਈ ਚੀਜ਼ ਗਹਿਣਾ ਮਿਲ ਜਾਂਦਾ ਹੈ ਤੇ ਉਹਦਾ ਤੇ ਫਰਕ ਬਹੁਤ ਹੈ ਜ਼ਮੀਨ ਅਸਮਾਨ ਦਾ। ਇਸ ਕਰਕੇ ਕਈ ਵਾਰ ਜਿਵੇਂ ਕੋਈ ਸਸਤੀ ਕਿਤੇ ਮਿਲਦੀ ਹੈ ਤੇ ਉਹ ਕੰਮ ਘੱਟ ਕਰਦੇ, ਕਿਉਂਕਿ ਪਹਿਲਾਂ ਮੈਂ ਹੋਰ ਵੀ ਦਵਾਈਆਂ ਬਹੁਤ ਖਾ ਖਾ ਕੇ ਥੱਕ ਹਾਰ ਗਿਆ ਸੀ, ਜਿਸ ਇਸ ਦਵਾਈ ਨੇ ਮੈਨੂੰ ਬਹੁਤ ਜ਼ਿਆਦਾ ਫਾਇਦਾ ਕੀਤਾ ਹੈ। ਸੋ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਆਮ ਲਟਾ ਨਾ ਹੋਈਏ ਕਿਸ ਤੋਂ, ਵੀ ਅਸਲੀ ਚੀਜ਼ ਹੀ ਮੰਗਾਈਏ। ਜੋ ਫਿਲੌਰ ਵਾਲੇ ਵੀਰ ਜੀ ਨੇ ਇਹ ਨਾਭੀ ਪੰਚਕਰਮਾ ਜਿਹੜੀ ਹੈ, ਇਹ ਬਹੁਤ ਹੀ ਵਧੀਆ ਤੇਲ ਸੁਚੱਜੇ ਢੰਗ ਨਾਲ ਤਿਆਰ ਕੀਤਾ। ਇਹਨੂੰ ਮੰਗਾ ਕੇ ਆਪਣੀ ਧੁੰਨੀ ਦੇ ਵਿੱਚ ਪਾਉਣਾ, ਕੋਈ ਖਾਣ ਵਾਲੀ ਦਵਾਈ ਨਹੀਂ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਸਾਰੇ ਪੱਖਾਂ ਤੋਂ ਬਹੁਤ ਹੀ ਵਧੀਆ ਜੀ। ਸੋ ਕਿਰਪਾ ਕਰਕੇ ਬੇਨਤੀ ਹੈ ਵੀ ਨਕਲ ਤੋਂ ਬਚ ਕੇ ਅਸਲ ਚੀਜ਼ ਨੂੰ ਮੰਗਾ ਕੇ ਆਪਣੇ ਸਰੀਰ ਦਾ ਲਾਭ ਉਠਾਈਏ ਤਾਂ ਅਨੇਕਾਂ ਬਿਮਾਰੀਆਂ ਤੋਂ ਆਪਾਂ ਬਚ ਸਕਦੇ ਹਾਂ, ਹਰ ਪੱਖ ਤੋਂ ਤੰਦਰੁਸਤ ਹੋ ਜਾਵਾਂਗੇ। ਹੁਣ ਮੇਰੀਆਂ ਬਹੁਤ ਸਾਰੀਆਂ ਬਿਮਾਰੀਆਂ ਇਹਦੇ ਨਾਲ ਪਾਉਣ ਦੇ ਨਾਲ ਤੰਦਰੁਸਤ। ਹੁਣ ਮੈਂ ਸਵੇਰੇ ਸ਼ਾਮ ਭਾਵੇਂ ਮੇਰਾ ਕੰਮ ਹੈ ਕੀਰਤਨ ਕਰਨ ਦਾ, ਬੈਠਣ ਦਾ, ਤੇ ਬਹੁਤ ਜ਼ਿਆਦਾ ਤਕਰੀਬਨ ਮੈਂ ਮਿਹਨਤ ਦੇ ਨਾਲ ਜਦੋਂ ਕਰਦਾ, ਸਵੇਰੇ ਸ਼ਾਮ ਪਾਉਣਾ ਨਾ, ਤੇ ਇਹਨੇ ਮੈਨੂੰ ਬਹੁਤ ਤੰਦਰੁਸਤੀ ਤੇ ਫੁਰਤੀ ਵੀ ਆਉਂਦੀ ਹੈ ਤੇ ਹਰ ਪੱਖ ਤੋਂ ਬਹੁਤ ਹੀ ਵਧੀਆ ਜੀ। ਮੈਂ ਵਰਤਿਆ ਨਹੀਂ, ਮੈਨੂੰ ਆਮ ਦਵਾਈਆਂ ਮੈਂ ਬਹੁਤ ਖਾ ਖਾ ਕੇ ਥੱਕ ਹਾਰ ਗਿਆ ਸੀ। ਹੁਣ ਮੈਂ ਕੋਈ ਅੰਗਰੇਜ਼ੀ ਦਵਾਈ ਨਹੀਂ ਖਾਂਦਾ, ਇਹਦੇ ਨਾਲ ਮੈਨੂੰ ਬਹੁਤ ਸਾਰੇ ਫਾਇਦੇ ਹੋਏ ਨੇ। ਸੋ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ, ਬੇਨਤੀ ਹੈ ਵੀ ਇਹਨੂੰ ਮੰਗਾ ਕੇ ਕਿਰਪਾ ਕਰਕੇ ਆਪਣੇ ਬਹੁਤ ਸਰੀਰ ਦਾ ਅਨੇਕਾਂ ਬਿਮਾਰੀਆਂ ਤੋਂ ਬਚੀਏ ਤੇ ਲਾਭ ਉਠਾਈਏ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।